ਕਿ ਉਹਦਾ ਪਰਿਵਾਰ ਤਾਂ ਸਾਰੀ ਰਾਤ ਉਹਦੇ ਵੱਲ ਤੱਕਦਾ ਰਿਹਾ, ਦੇਖਦਾ ਰਿਹਾ ਕਿ ਹੁਣ ਵੀ ਸਾਡਾ ਬੱਚਾ ਕਿਸ ਵੇਲੇ ਅੱਖ ਖੋਲ੍ਹੇ ਤੇ ਅਸੀਂ ਉਹਨੂੰ ਮਿਲੀਏ, ਗੱਲਬਾਤ ਕਰੀਏ। ਮਾਂ ਉਹਦੀ ਸਾਰੀ ਰਾਤ ਤੜਫਦੀ ਸੀ, ਰੋਂਦੀ ਰਹੀ, ਪੂਰੀ ਰਾਤ ਉਹ ਆਪਣੇ ਬੱਚੇ ਵੱਲ ਦੇਖਦੀ ਰਹੀ। ਜਾਨਵਰਾਂ ਨੂੰ ਬਹੁਤ ਜ਼ਿਆਦਾ ਪਿਆਰ ਕਰਦਾ ਸੀ, ਪਰ ਇਹ ਨਹੀਂ ਨਾ ਪਤਾ ਸੀਗਾ ਕਿ ਉਹਦੀ ਜਾਨਵਰਾਂ ਦੇ ਨਾਲ ਹੀ ਲਿਖੀ ਸੀ। ਸਿੱਧੂ ਵੀਰਾ ਸੀਗਾ, ਸਿੱਧੂ ਵੀਰੇ ਨੂੰ ਕਿੰਨਾ ਲੋਕ ਪਿਆਰ ਕਰਦੇ ਸੀਗੇ। ਅੱਜ ਹਰ ਬੱਚੇ ਦੇ, ਹਰ ਕਿਸੇ ਦੇ ਜ਼ਬਾਨ ਤੇ, ਹਰ ਦਿਲ ਦੇ ਦਿਲਾਂ ਦੇ ਵਿੱਚ ਧੜਕਣ ਆ ਜੀ, ਉਹ ਅੱਜ ਵੀ ਗੂੰਜਦਾ। ਇਸੇ ਤਰੀਕੇ ਦੇ ਨਾਲ ਰਾਜਵੀਰ ਜਵੰਦਾ ਵੀ ਵੀਰਾ ਜਾਣੀ ਤੇ ਇੰਨਾ ਕੁ ਜ਼ਿਆਦਾ ਲੋਕਾਂ ਦੇ ਦਿਲਾਂ ਦੇ ਵਿੱਚ ਛਾਇਆ ਹੋਇਆ ਸੀ, ਇੰਨਾ ਕੁ ਛਾਇਆ ਹੋਇਆ ਸੀਗਾ ਕਿ ਜਿੰਨੇ ਵੱਡੇ ਪੱਧਰ 'ਤੇ ਉਹਦੇ ਲਈ ਅਰਦਾਸਾਂ ਹੋਈਆਂ, ਉਨੇ ਵੱਡੇ ਪੱਧਰ 'ਤੇ ਉਹਦੇ ਲਈ ਪਿਆਰ ਵੀ ਸੀਗਾ ਬਹੁਤ ਜ਼ਿਆਦਾ। ਉਹ ਉਹਦੇ ਲਈ ਲੰਗਰ ਲਗਾ ਰਹੇ ਨੇ, ਕੋਈ ਉਹਦੇ ਲਈ ਅਰਦਾਸ ਕਰ ਰਿਹਾ, ਕਿਸੇ ਨੇ ਅਖੰਡ ਪਾਠ ਰਖਾਏ, ਕਿਸੇ ਨੇ ਘਰ ਦੇ ਵਿੱਚ ਕੁਛ ਕੀਤਾ ਜੀ, ਕੋਈ ਖਾਣਾ ਖਾਣਾ ਛੱਡ ਗਿਆ ਹੈ ਨਾ ਵੀ ਹਾਂ ਵੀਰਾ ਜਦੋਂ ਉੱਠੂਗਾ ਕਿ ਅਸੀਂ ਮੈਂ ਅਸੀਂ ਉਦੋਂ ਖਾਣਾ ਸ਼ੁਰੂ ਕਰਾਂਗੇ। ਇੱਕ ਇੱਕ ਵੀਰ ਸੀਗਾ, ਉਹ ਆਪਣੇ ਪਿੰਡ ਤੋਂ ਚੱਲ ਕੇ ਇੱਥੇ ਕੀ ਕਹਿੰਦੇ ਦਰਬਾਰ ਸਾਹਿਬ ਤੱਕ ਆਇਆ। ਦਰਬਾਰ ਸਾਹਿਬ ਤੋਂ ਉਹ ਉਹਦੇ ਮਿੱਟੀ ਲੈ ਕੇ ਆਇਆ। ਸਭ ਤੋਂ ਵੱਡੀ ਗਲਤੀ ਤਾਂ ਇਹ ਹੈ ਕਿ ਜਿਹੜਾ ਜਾਨਵਰ ਨੂੰ ਯੂਜ਼ ਕਰਕੇ ਉਹਨੂੰ ਰੋਡ ਦੇ ਉੱਤੇ ਛੱਡ ਦਿੰਦਾ, ਠੀਕ ਆ, ਸਭ ਤੋਂ ਵੱਡਾ ਜ਼ਿੰਮੇਵਾਰ ਤਾਂ ਜੀ ਉਹ ਆ। ਦੂਸਰੇ ਨੰਬਰ 'ਤੇ ਜੀ ਪ੍ਰਸ਼ਾਸਨ।